ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਅੰਦਾਹਤਾ ਮੁਤਾਬਕ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ ਬੜੀ ਤੇਜ਼ੀ ਵਾਲੀ ਮੁਹਿੰਮ ਜਿਹੜੀ ਚਲਾਈ ਗਈ ਹੈ ਕਮਿਸ਼ਨਰੇਟ ਅਮਰਸਰ ਦੇ ਵਿੱਚ ਉਹਦੇ ਤਹਿਤ ਆਰਮਡ ਰੈਕਟ ਦੇ ਵਿੱਚ ਔਰ ਲੁੱਟਾਂ ਖੋਹਾਂ ਕਰਨ ਵਾਲਾ ਗੈਂਗ ਕਾਬੂ ਕੀਤਾ ਗਿਆ ਜਿਹੜੇ ਕਿ ਜਾਲੀ ਨੰਬਰ ਲਾ ਕੇ ਤੇ ਜਾਲੀ ਆਰਸੀਆਂ ਤਿਆਰ ਕਰਕੇ ਵੀ ਆਪਣੇ ਕ੍ਰਾਈਮ ਨੂੰ ਅੰਜਾਮ ਦਿੰਦੇ ਸੀ ਇਹਦੇ ਦੋ ਮੁੱਖ ਮੈਂਬਰ ਕਨਿਸ਼ਕ ਉਂਦਰਾ ਜੋ ਕਿ ਐਨਐਮ ਸਿੰਘ ਮੇਰੇ ਬੈਕਸਾਈਡ ਦਾ ਰਹਿਣ ਵਾਲਾ ਇਹ ਤਕਰੀਬਨ ਉਮਰ ਦੀ 18 ਸਾਲ ਹੈ ਔਰ ਗੁਰਪ੍ਰੀਤ ਸਿੰਘ ਏਲੀਅਸ ਨੇ ਹਲਾਏ ਕੋਟ ਖਾਲਸਾ ਕਿਸ਼ਨ ਕੋਟ اسلام آباد ਦਾ ਹੈਗਾ ਇਹਦੀ ਉਮਰ ਤਕਰੀਬਨ 28 ਸਾਲ ਹੈ ਇਹ ਦੋਨੇ ਮੁਲਜ਼ਮ ਜਿਹੜੇ ਇਹਨਾਂ ਦੇ ਪਹਿਲਾਂ ਵੀ ਜਿਹੜਾ ਕਨਿਸ਼ ਕੁੰਦਰਾ ਹੈਗਾ ਤੇ ਮਕਬੂਲਪੁਰੇ ਦੇ ਵਿੱਚ ਇਹਨਾਂ ਨੇ ਕਾਫੀ ਵੱਡੀ ਵਾਰਦਾਤ ਕੀਤੀ ਸੀ 9ਵੇਂ ਮਹੀਨੇ ਚ 2023 ਚ 20 ਤਰੀਕ ਨੂੰ ਜਿੱਥੇ ਇਹਨਾਂ ਨੇ ਅਸਲਾ ਲੈ ਕੇ ਆਪਣੇ ਗੋਲੀ ਵੀ ਚਲਾਈ ਸੀ ਦਿਖਾਇਆ ਵੀ ਸੀ ਪਿਸਤੌਲ ਔਰ ਉਸ ਤੋਂ ਇਲਾਵਾ ਜਿਹੜਾ ਲੇਟੈਸਟ ਸਿਵਲ ਲਾਈਨ ਦੇ ਵਿੱਚ ਫੋਰਸ ਚੌਂਕ ਤੇ ਪੋਲ ਬੰਦਾ ਜਿਹੜਾ ਪਟਾਲੇ ਤੋਂ ਆ ਰਿਹਾ ਸੀ ਉਹਨੂੰ ਵੀ ਇਹਨਾਂ ਨੇ ਲੁੱਟਿਆ ਸੀਗਾ ਉਸ ਦਿਨ ਤੋਂ ਕਨੇਸ਼ਕੁੰਦਰਾ ਫਰਾਰ ਸੀਗਾ ਪਰ ਇਹਨਾਂ ਦੀ ਜਿਹੜਾ ਇਹ ਨਵਾਂ ਗੈਂਗ ਆਪਣਾ ਬਣਾ ਰਿਹਾ ਸੀਗਾ ਹੁਣ ਇਹਦੇ ਚੋਂ ਚਾਰ ਪਿਸਤੌਲ ਤੇ ਰਾਉਂਡਸ ਤੇ ਇੱਕ ਟੌਏ ਪਿਸਤੌਲ ਇੱਕ ਜਾਲੀ ਕਾਗੇ ਤੇ ਇੱਕ ਜਿਹੜਾ ਮੋਟਰਸਾਈਕਲ ਹੈ ਉਹ ਮਿਲਿਆ ਹੈ ਨਾ ਤੋਂ ਇਸ ਕੇਸ ਦੇ ਵਿੱਚ ਟੋਟਲ ਹੁਨਗਰਾਮ ਦੀ ਜਿਹੜੀ ਹੈ 5 ਜਿਹੜੇ ਵੈਪਨ ਆਪਾਂ ਕਹਿ ਸਕਦੇ ਹਾਂ ਜਿੱਚ 4 ਪਿਸਟਲ ਤੇ 1 ਟੋਏ ਪਿਸਟਲ ਹੈ ਇਹ ਲੋਕਾਂ ਦੇ ਵਿੱਚ ਦੈਸ਼ਟ ਪੌਂਡ ਨੂੰ ਤੇ ਸਾਰਾ ਕੰਮ ਕਰਦੇ ਸੀ ਇਸ ਤੋਂ ਇਲਾਵਾ ਜਿਹੜਾ ਜ਼ੀਰੋ ਟੋਲਰੈਂਸ ਸਾਡੀ ਪਾਲਿਸੀ ਹੈਗੀ ਹੈ ਕਰਾਇਮ ਦੇ ਅਗੇ ਉਹਦੇ ਵਿੱਚ ਸਪੈਸ਼ਲ ਜੇ ਆਪਾਂ ਕੱਲੇ ਆਰਮਜ਼ ਐਕਟ ਦੀ ਗੱਲ ਕਰੂੰਗਾ ਮੈਂ ਤੇ ਉਹਦੇ ਵਿੱਚ 98 98 ਵੈਪਨਸ ਜਿਹੜੇ ਆ 211 2023 ਜਦੋਂ ਮੈਂ ਇੱਥੇ ਜੁਆਇਨ ਕੀਤਾ ਸੀ ਉੱਥੋਂ ਲੈ ਕੇ 17-4 24 ਤੱਕ 98 ਵੈਪਨਸ ਅਸੀਂ ਰਿਕਵਰ ਕਰ ਚੁੱਕੇ ਹੈ ਜਿਹੜੇ ਕਿ ਨਜਾਇਜ਼ ਅਸਲਾ ਹੈ ਔਰ ਇਹਦੇ ਚ 58 ਬੰਦੇ ਅਸੀਂ ਫੜੇ ਹੈ ਅਰੈਸਟ ਹੋਏ ਹੈ ਜਿਹੜੇ ਕਿ ਆਰਮਸ ਇਲੀਗਲ ਦੇ ਵਿੱਚ ਡੀਲ ਕਰਦੇ ਸੀ ਔਰ ਤੁਹਾਨੂੰ ਪਤਾ ਪਹਿਲਾਂ Madhya Pradesh ਤੇ ਹੋਰ ਸਾਰੀਆਂ ਨੈਟਵਰਕਸ ਜਿਹੜੇ ਬ੍ਰੇਕ ਕੀਤੇ